ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਹੈ ਜੀ 97ਵਾਂ ਦਿਨ, 100 ਦਿਨ ਅਲੱਗ-ਅਲੱਗ ਪ੍ਰਕਾਰ ਦੀਆਂ ਦਸਤਾਰਾਂ ਸਜਾ ਕੇ ਦਿਖਾਉਣ ਦਾ। ਅੱਜ ਤੁਹਾਨੂੰ ਅਸੀਂ ਸਿੰਗਲ ਪਰਨਾ ਬਿਲਕੁਲ ਸੁੱਕਾ 5 ਮੀਟਰ ਦਾ ਸਜਾ ਕੇ ਦਿਖਾਵਾਂਗੇ। ਉਸ ਤੋਂ ਪਹਿਲਾਂ ਖੱਬੇ ਪਾਸੇ ਜੂੜਾ ਸਾਹਿਬ ਕਰਕੇ ਨਾਲ ਕੰਘਾ ਸਾਹਿਬ ਰੱਖ ਕੇ ਅਸੀਂ ਬੇਸ ਸਜਾ ਲਵਾਂਗੇ। ਚੱਲਦੀ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ। ਤੇ ਫਿਰ ਪਰਨੇ ਨੂੰ ਚੰਗੀ ਤਰ੍ਹਾਂ ਖੋਲ੍ਹ ਕੇ ਧਾਗੇ ਵਾਲਾ ਹਿੱਸਾ ਉੱਪਰ ਅਤੇ ਕੰਨੀ ਨੂੰ ਖੱਬੇ ਪਾਸੇ ਰੱਖ ਕੇ ਦੋਨਾਂ ਸਾਈਡਾਂ ਤੋਂ ਅੰਦਰ ਫੋਲਡ ਕਰਕੇ ਇਸ ਤਰੀਕੇ ਨਾਲ ਲੜ ਬਣਾ ਕੇ ਤੁਸੀਂ ਮੂੰਹ ਦੇ ਵਿੱਚ ਫੜ ਲੈਣਾ। ਫਿਰ ਪਹਿਲੇ ਲੜ ਨੂੰ ਚੰਗੀ ਤਰ੍ਹਾਂ ਸਾਫ਼ ਕਰਕੇ ਬਣਾ ਲਵਾਂਗੇ। ਫਿਰ ਪੂਣੀ ਨੂੰ ਚੰਗੀ ਤਰ੍ਹਾਂ ਖੋਲ੍ਹ ਕੇ ਨਿਚਲਾ ਹਿੱਸਾ ਉੱਪਰ ਤੇ ਉੱਪਰਲਾ ਉਹਦੇ ਉੱਪਰੋਂ ਜੀ ਘੁਮਾ ਕੇ ਇਸ ਤਰੀਕੇ ਨਾਲ ਪੂਣੀ ਕਰ ਲੈਣੀ ਹੈ। ਤੇ ਪਹਿਲੇ ਲੜ ਨੂੰ ਫੋਲਡ ਕਰਕੇ ਚੰਗੀ ਤਰ੍ਹਾਂ ਸਾਫ਼ ਕਰਕੇ ਪਿੱਛੇ ਤੱਕ ਲਗਾਉਣਾ ਹੈ। ਪਹਿਲਾਂ ਤਾਂ ਪੱਲਿਆਂ ਦਾ ਜਿਹੜਾ ਗੈਪ ਆ ਉਹ ਤੁਸੀਂ ਬਹੁਤ ਘੱਟ ਰੱਖਣਾ ਹੈ, ਤਾਂ ਜੋ ਸਾਫ਼ ਕਰਨ ਵੇਲੇ ਆਪਣੇ ਆਪ ਪੇਚਾਂ ਦਾ ਗੈਪ ਜਿਹੜਾ ਉਹ ਵੱਧ ਜਾਵੇਗਾ। 5 ਮੀਟਰ ਦੀ ਸਿੰਗਲ ਦਸਤਾਰ ਹੈ, ਇਸ ਲਈ ਇਹਦੇ ਸੱਤ ਲੜ ਆਣਗੇ ਤੁਹਾਡੇ ਇਸ ਤਰੀਕੇ ਨਾਲ। ਤੇ ਆਖਰੀ ਪੱਲੇ ਨੂੰ ਫੋਲਡ ਕਰਕੇ ਇਸ ਜਗ੍ਹਾ ਤੇ ਅੰਦਰ ਕਰ ਦੇਣਾ। ਸਿਲਾਈ ਫਿਰ ਕੇ ਸਾਰੇ ਪੇਚਾਂ ਨੂੰ ਸਾਫ਼ ਕਰਾਂਗੇ, ਉੱਪਰਲੇ ਹਿੱਸੇ ਤੋਂ ਵੀ ਦੂਜੇ ਸ਼ੀਸ਼ੇ ਦੇਖ ਕੇ। ਫਿਰ ਸਿਰ ਨੂੰ ਢੱਕ ਕੇ ਲੁੱਪੀ ਵਾਲੇ ਪੱਲੇ ਨੂੰ ਲਗਾ ਦੇਵਾਂਗੇ। ਪੂਰੀ ਵੀਡੀਓ ਤੁਸੀਂ YouTube ਤੇ ਜਾ ਕੇ ਵੀ ਦੇਖ ਸਕਦੇ ਹੋ। ਤੇ ਜੇਕਰ ਵਧੀਆ ਲੱਗੇ ਤਾਂ ਚੱਲਦੀ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ। ਅਤੇ 100 ਦਿਨ 100 ਅਲੱਗ-ਅਲੱਗ ਪ੍ਰਕਾਰ ਦੀਆਂ ਦਸਤਾਰਾਂ, ਦੁਮਾਲੇ ਅਤੇ ਪਰਨੇ ਸਿੱਖਣ ਲਈ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।